ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕਹਿੰਦੇ ਆ ਕਿ ਮੂਸਾ ਭੱਜਿਆ ਮੌਤ ਤੋਂ, ਅੱਗੇ ਮੌਤ ਖੜ੍ਹੀ। ਮੱਧ ਪ੍ਰਦੇਸ਼ ਦੇ ਮਿਨਿਸਟਰ ਜਿਹੜੇ ਹੈ ਵਿਜੇ ਸ਼ਾਹ ਜੀ, ਉਹ ਆਪਣੇ ਮਿਲਟਰੀ ਆਫੀਸਰ ਕਰਨਲ ਸੋਫੀਆ ਕੁਰੈਸ਼ੀ ਦੇ ਨੂੰ ਅੱਤਵਾਦੀਆਂ ਦੀ ਭੈਣ ਕਹਿਣ ਤੋਂ ਬਾਅਦ ਜਦੋਂ ਉਹਦੇ ਤੇ ਹਾਈ ਕੋਰਟ ਨੇ, ਜਬਲਪੁਰ ਬੈਂਚ ਨੇ FIR ਦਰਜ ਕਰਾਤੀ, ਤਾਂ ਉਹ ਭੱਜੇ ਭੱਜੇ ਸੁਪਰੀਮ ਕੋਰਟ ਗਏ ਵੀ ਇਸ FIR ਤੇ ਸਟੇ ਲਾ ਦਿਓ ਮਾਨਯੋਗ ਸੁਪਰੀਮ ਕੋਰਟ ਜੀ ਹੁਣ ਦੀ ਹੁਣੀ। ਤੇ ਅੱਗੋਂ ਸੁਪਰੀਮ ਕੋਰਟ ਪੈ ਨਿਕਲੀ ਵੀ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਤੂੰ ਇੱਕ ਸੰਵਿਧਾਨਕ ਅਹੁਦੇ ਤੇ ਬੈਠਾ, ਬੋਲਣ ਲੱਗਿਆ ਤੂੰ ਸੋਚਦਾ ਹੀ ਨਹੀਂ, ਇਹ ਤੂੰ ਕੀ ਕਿਹਾ? ਤੈਨੂੰ ਤਾਂ ਇਸ ਗੱਲ ਤੇ ਕੋਈ ਹਾਲ ਰਾਹਤ ਨਹੀਂ ਦਿੰਦੇ। ਠੀਕ ਹੈ, ਤੇਰੀ ਗੱਲ ਕੱਲ੍ਹ ਨੂੰ ਸੁਣਾਂਗੇ, ਅੱਜ ਉਹ 'ਤੇ ਸੁਣਵਾਈ ਹੋਣੀ ਹੈ। ਉੱਧਰੋਂ ਕੱਲ੍ਹ ਉਹਦੇ ਪੱਲੇ ਕੁਛ ਨਹੀਂ ਪਿਆ। ਦੂਜੇ ਬੰਨੇ ਮਾਨਯੋਗ ਹਾਈ ਕੋਰਟ ਦੇ ਵਿੱਚ ਜਿਨ੍ਹਾਂ ਨੇ ਆਪਣੇ ਆਪ ਹੀ ਸੰਗਿਆਨ ਲਿਆ ਸੀ ਉਸ ਦਾ, ਜਿਹੜਾ ਹੈ ਜੱਜ ਸਾਹਿਬ ਅਤੁਲ ਸ਼੍ਰੀਧਰਨ ਤੇ ਜਿਹੜੀ ਅਨੁਰਾਧਾ ਸ਼ੁਕਲਾ, ਦੋਨੋਂ ਜੱਜਾਂ ਦਾ ਇੱਕ ਬੈਂਚ ਹੈ ਜਿਹੜਾ, ਜਿਹਨੇ ਆਪਣੇ ਆਪ ਸੰਗਿਆਨ ਲੈ ਕੇ ਉਹਦੇ ਤੇ ਇਹ ਕੇਸ ਸ਼ੁਰੂ ਕੀਤਾ ਸੀ ਤੇ ਮੱਧ ਪ੍ਰਦੇਸ਼ ਪੁਲਿਸ ਨੂੰ FIR ਦਰਜ ਕਰਨ ਲਈ ਕਿਹਾ ਸੀ। ਕੱਲ੍ਹ ਜਦੋਂ ਉਹ FIR ਲੈ ਕੇ ਸਰਕਾਰ ਜਾਂ ਪੁਲਿਸ ਉੱਥੇ ਹਾਈ ਕੋਰਟ 'ਚ ਪੇਸ਼ ਹੋਈ, ਤਾਂ ਉਹਨਾਂ ਨੇ, ਹਾਈ ਕੋਰਟ ਨੇ FIR ਨੂੰ ਪੜ੍ਹਦੇ ਹੀ ਕਿਹਾ ਵੀ ਆਹ ਇਹ ਕੋਈ FIR ਹੈ? FIR ਦੇ ਜਿਹੜੇ ਤੱਤ ਹੈ, ਉਹਦੇ ਵਿੱਚ ਕੀ ਉਹਨੇ ਗੱਲ ਕੀਤੀ, ਉਹ ਦੱਸੋ ਤਾਂ। ਇਸ ਕਰਕੇ ਤੁਸੀਂ ਨਹੀਂ ਦੱਸ ਰਹੇ, ਇਹ ਕੋਈ FIR ਨਹੀਂ, ਤੁਸੀਂ ਇਸ ਕਿਸਮ ਦੀ FIR ਲਿਖੀ ਹੈ ਜਿਹੜੀ ਜਦੋਂ ਕਿਸੇ ਅਦਾਲਤ ਜਾਵੇ ਨਾਲ ਦੀ ਨਾਲ ਇਹ ਕੁਐਸ਼ ਹੋ ਜੇ। ਤੁਸੀਂ ਇਸ ਕਿਸਮ ਦੀ FIR ਲਿਖੀ ਹੈ, ਇਹਦਾ ਕੋਈ ਮਤਲਬ ਨਹੀਂ ਇਹੀ ਜਿਹੀ FIR ਦਾ। ਉਹ ਸਰਕਾਰ ਉਹਨੂੰ ਬਚਾਉਣ ਤੇ ਲੱਗੀ ਹੋਈ ਸੀ। ਬੇਸ਼ਰਮੀ ਓਡੀ ਹੋਈ ਵੀ ਇੱਧਰ ਵੀ ਜਾ ਰਹੇ ਹੈ, ਉੱਧਰ ਵੀ ਜਾ ਰਹੇ ਹੈ, ਝਿੜਕਾਂ ਖਾ ਰਹੇ ਹੈ, ਪਰ ਉਹਨੂੰ ਮੰਤਰੀ ਪਦ ਤੋਂ ਹਟਾ ਨਹੀਂ ਰਹੀ BJP। ਨਾ ਉੱਥੋਂ ਦਾ ਮੁੱਖ ਮੰਤਰੀ, ਨਾ ਪ੍ਰਧਾਨ ਮੰਤਰੀ ਕਹਿ ਰਿਹਾ ਵੀ ਸਾਡੀ ਬਹੁਤ ਹੋ ਗਈ, ਤੁਸੀਂ ਬੱਸ ਕਰੋ ਹੁਣ, ਉਹ ਵੀ ਨਹੀਂ ਕਹਿ ਰਹੇ। ਅਮਿਤ ਸ਼ਾਹ ਵੀ ਨਹੀਂ ਕਹਿ ਰਿਹਾ, JP Nadda ਵੀ ਨਹੀਂ ਕਹਿ ਰਿਹਾ। ਕੱਲ੍ਹ ਵੀ ਅਸੀਂ ਇਹ ਗੱਲਾਂ ਕਹੀਆਂ ਸੀ, ਹੁਣ ਵੀ ਦੁਬਾਰਾ ਰਿਪੀਟ ਕਰ ਰਹੇ ਹਾਂ ਵੀ ਇੰਨੀ ਤੋਏ ਤੋਏ ਹੋਣ ਤੋਂ ਬਾਅਦ ਵੀ ਅਜੇ ਸਰਕਾਰ ਤੇ ਪਾਰਟੀ ਉਸ ਦੇ ਉੱਤੇ ਐਕਸ਼ਨ ਲੈਣ ਨੂੰ ਤਿਆਰ ਨਹੀਂ ਹੈ। ਸਾਰੇ ਦੇਸ਼ 'ਚ ਉਹਨਾਂ ਦੀ ਬੁਰੀ ਹੋ ਰਹੀ ਹੈ ਸਾਰੇ ਨਾਲ, BJP ਨਾਲ, ਪਰ ਇਸ ਗੱਲ ਤੋਂ ਨਹੀਂ। ਤੇ ਮਾਨਯੋਗ ਹਾਈ ਕੋਰਟ ਨੇ ਫਿਰ ਕੱਲ੍ਹ ਹੋਰ ਵੀ ਇਹ ਗੱਲ ਕਹੀ ਵੀ ਜਿਹੜਾ ਕੁਛ ਅਸੀਂ ਤੁਹਾਨੂੰ ਕਮੈਂਟਸ ਇੱਥੇ ਦਿੱਤੇ ਸੀ ਵੀ ਤੁਹਾਡੀ ਇਹ ਗਟਰਾਂ ਵਾਲਿਆਂ ਦੀ ਭਾਸ਼ਾ ਹੈ, ਫਲਾਣਾ ਹੈ, ਤੇ ਆਹ ਜਿਹੜਾ ਤੁਸੀਂ ਗੱਲਾਂ ਕਹੀਆਂ ਨੇ, ਉਹ ਗੱਲਾਂ FIR ਦਾ ਹਿੱਸਾ ਸਮਝੀਆਂ ਜਾਣਗੀਆਂ। ਹੁਣ ਦੇਖਦੇ ਹਾਂ ਵੀ ਅੱਜ ਸੁਪਰੀਮ ਕੋਰਟ ਉਹਦੀ FIR ਤੇ ਸਟੇ ਲਾ ਕੇ ਉਹਦੇ ਤੇ ਕੋਈ ਐਕਸ਼ਨ ਨਾ ਹੋਊ, ਪਰ ਉਹਦੀ ਇਨਵੈਸਟੀਗੇਸ਼ਨ ਹਾਈ ਕੋਰਟ ਨੇ ਕਿਹਾ ਵੀ ਅਸੀਂ ਆਪਣੀ ਨਿਗਰਾਨੀ ਥੱਲੇ ਇਸ ਕੇਸ ਦੀ ਇਨਵੈਸਟੀਗੇਸ਼ਨ ਕਰਾਂਗੇ। ਸੋ ਇਹ ਇੱਕ ਵੱਡੀ ਗੱਲ ਇਹ ਹੈ। ਦੂਸਰੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਵੀ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਬੈਂਚ ਹੈ, ਜਿਹਦੇ 'ਚ ਚੀਫ ਜਸਟਿਸ BR Gavai ਸਾਹਿਬ ਤੇ ਜਸਟਿਸ ਔਗਸਟਾਈਨ ਮਸੀਹ, ਦੋਨਾਂ ਦੇ ਬੈਂਚ ਨੇ ਕੱਲ੍ਹ ਪਹਿਲੀ ਵਾਰ ਚੀਫ ਜਸਟਿਸ ਸਾਹਿਬ ਆਪਣੀ ਸਹੁੰ ਚੁੱਕਣ ਤੋਂ ਬਾਅਦ ਉਹਨਾਂ ਉਹ ਬੈਂਚ ਦੀ ਪ੍ਰਧਾਨਗੀ ਕੀਤੀ। ਉਹਨਾਂ ਨੇ ਤੇਲੰਗਾਨਾ ਸਰਕਾਰ ਨੂੰ ਝੂਠੀਆਂ ਬਹੁਤ ਜ਼ਿਆਦਾ ਝਿੜਕਾਂ ਮਾਰੀਆਂ ਨੇ। ਤੇਲੰਗਾਨਾ ਸਰਕਾਰ ਨੇ ਉੱਥੋਂ ਦੀ ਜਿਹੜੀ ਯੂਨੀਵਰਸਿਟੀ ਆਫ ਹੈਦਰਾਬਾਦ ਹੈ, ਉਸ ਯੂਨੀਵਰਸਿਟੀ ਦੇ ਨਾਲ ਲੱਗਦੀ 400 ਏਕੜ ਜੰਗਲ, ਬਹੁਤ ਸੰਘਣੇ ਜੰਗਲਾਂ ਦੀ, ਜਿਹਦੇ 'ਚ ਹਾਥੀ, ਬਹੁਤ ਸਾਰੇ ਹੋਰ ਜਾਨਵਰ, ਹਿਰਨ ਬਹੁਤ ਨੇ, ਤੇ ਉਹਦੇ ਤੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਅੱਗਾਂ ਲਾਤੀਆਂ ਸੀ। ਕਈ ਹਾਥੀਆਂ ਦੇ ਅੱਧ ਜਲੇ ਜਿਹੜੇ ਸਰੀਰ ਹੈ ਸਾਨੂੰ ਦਿਸਦੇ ਸੀਗੇ, ਹਾਥੀ ਉਹਨਾਂ ਦੀ JCB machine ਨਾਲ ਟਕਰਾਉਂਦਾ ਵੀ ਆਪਾਂ ਦੇਖਿਆ, ਬਾਕੀ ਵੀ ਚੀਕ ਚਿਹਾੜਾ ਜਾਨਵਰਾਂ ਦਾ ਪੈਂਦਾ ਸਾਰੀ ਦੁਨੀਆ ਨੇ ਸੁਣਿਆ। ਉਹਦੇ ਉੱਤੇ ਮਾਨਯੋਗ ਸੁਪਰੀਮ ਕੋਰਟ ਨੇ ਤੇਲੰਗਾਨਾ ਸਰਕਾਰ ਨੂੰ ਕਿਹਾ ਕਿ ਤੁਹਾਡੇ ਕੋਲ ਦੋ ਬਦਲ ਨੇ। ਇੱਕ ਬਦਲ ਕਿ ਤੁਸੀਂ ਉਸ ਜੰਗਲ ਨੂੰ ਬਹਾਲ ਕਰ ਦਿਓ, ਦੂਜਾ ਬਦਲ ਜਿਹੜੇ ਤੁਹਾਡੇ ਅਧਿਕਾਰੀ ਇਸ ਸੀਗੇ ਉਹਨਾਂ ਨੂੰ ਜੇਲ੍ਹ 'ਚ ਜਾਣ ਲਈ ਤਿਆਰ ਕਰ ਦਿਓ। ਦੱਸ ਲਓ ਵੀ ਤੁਸੀਂ ਕੀ ਚੁਣਨਾ ਹੈ। ਬਿਲਕੁਲ ਠੀਕ ਹੈ, ਵਾਤਾਵਰਨ ਜਿਹੜਾ ਹੈ ਇਹਨੂੰ ਬਣਾਉਣਾ ਤਾਂ ਬਹੁਤ ਔਖਾ ਹੈ, ਵਿਗਾੜਨਾ ਤਾਂ ਮਿੰਟਾਂ ਲੱਗਦੇ ਆ। ਸੋ ਇਸ ਕਰਕੇ ਇਹ ਸਮੁੱਚੇ ਵਾਤਾਵਰਨ ਦੇ ਤੌਰ ਤੇ ਸੁਪਰੀਮ ਕੋਰਟ ਤੇ ਦੂਜੀਆਂ ਕੋਰਟਾਂ ਨੂੰ ਇਸੇ ਤਰ੍ਹਾਂ ਨਾਲ ਸਖਤੀ ਨਾਲ ਪੇਸ਼ ਆਉਣ ਦੀ ਲੋੜ ਹੈਗੀ ਹੈ। ਅਸੀਂ ਪ੍ਰਸ਼ੰਸਾ ਕਰਦੇ ਹਾਂ ਇਸ ਗੱਲ ਦੀ ਵੀ। ਅਗਲੀ ਗੱਲ ਦੋਸਤੋ ਵੀ ਕੱਲ੍ਹ ਮਾਨਯੋਗ ਰਾਸ਼ਟਰਪਤੀ ਜੀ ਨੇ ਸੁਪਰੀਮ ਕੋਰਟ 'ਚ ਉਸ ਫੈਸਲੇ ਦੇ ਵਿਰੁੱਧ, ਜਿਸ ਫੈਸਲੇ 'ਚ ਸੁਪਰੀਮ ਕੋਰਟ ਨੇ ਤਾਮਿਲਨਾਡੂ ਦੇ ਕੇਸ ਦੇ ਵਿੱਚ ਗਵਰਨਰ ਨੂੰ ਤੇ ਰਾਸ਼ਟਰਪਤੀ ਨੂੰ ਟਾਈਮਲਾਈਨ 'ਚ ਬੰਨ੍ਹਿਆ ਸੀ ਵੀ 3 ਮਹੀਨਿਆਂ ਦੇ ਵਿੱਚ ਵਿੱਚ ਉਹਦਾ ਫੈਸਲਾ ਕਰੋ ਤੁਸੀਂ, ਜਿਹੜੇ ਬਿੱਲਾਂ ਤੇ ਤੁਸੀਂ ਸਾਈਨ ਕਰਨੇ ਆ ਜਾਂ ਰਿਜੈਕਟ ਕਰਨੇ ਜਾਂ ਕੁਝ ਵੀ ਕਰਨਾ ਹੈ, 3 ਮਹੀਨਿਆਂ 'ਚ ਕਰੋ, ਕਿਉਂਕਿ ਚੁਣੀ ਹੋਈ ਸਰਕਾਰ ਨੇ ਬਿੱਲ ਪਾਸ ਕਰੇ ਹੋਏ ਆ, ਤੁਹਾਡੇ ਕੋਲ ਆਉਂਦੇ ਆ, ਤੁਸੀਂ ਉਹਦੇ ਤੇ ਬੈਠੇ ਰਹਿੰਦੇ ਹੋ ਸਾਲਾਂ ਬੱਧੀ। ਇਹ ਕੋਈ ਤਰੀਕਾ ਨਹੀਂਗਾ। ਕੱਲ੍ਹ ਰਾਸ਼ਟਰਪਤੀ ਜੀ ਨੇ ਸੁਪਰੀਮ ਕੋਰਟ ਉਸ ਨੂੰ ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਕਹਿੰਦੇ ਆ ਉਹਨੂੰ, ਰਾਸ਼ਟਰਪਤੀ ਦਾ ਰੈਫਰੈਂਸ, ਉਹਦੇ ਲਈ ਪੇਸ਼ ਕੀਤਾ ਹੈ ਤੇ ਸੰਵਿਧਾਨ ਦੀਆਂ ਅੱਡ ਅੱਡ ਧਾਰਾਵਾਂ ਦੀ ਜਿਹੜੀ ਹੈ ਉਹ ਹਵਾਲੇ ਦਿੱਤੇ ਹੈ ਵੀ ਇਹ ਕੀ ਸੰਵਿਧਾਨ ਮੁਤਾਬਕ ਕਿਸੇ ਰਾਸ਼ਟਰਪਤੀ ਨੂੰ ਕੋਰਟ ਹਦਾਇਤ ਕਰ ਸਕਦੀ ਹੈ ਵੀ ਤੁਸੀਂ ਐਂ ਕਰੋ। ਦੂਜੇ ਬੰਨੇ ਜਿਹੜੇ ਸੰਵਿਧਾਨਕ ਮਾਹਰ ਨੇ ਉਹ ਇਹ ਕਹਿੰਦੇ ਹੈ ਕਿ ਕੋਈ ਵੀ ਕਾਨੂੰਨ ਹੋਵੇ, ਸੰਵਿਧਾਨ ਦੀ ਜੋ ਵੀ ਵਿਆਖਿਆ ਹੋਵੇ, ਉਹ ਸੁਪਰੀਮ ਕੋਰਟ ਕਰ ਸਕਦੀ ਹੈ। ਸੁਪਰੀਮ ਕੋਰਟ ਉਹਦੇ ਕੋਲ ਕਨਸਟੀਟਿਊਸ਼ਨਲ ਰਿਵਿਊ ਦਾ ਅਧਿਕਾਰ ਹੈ। ਤੇ ਜੇ ਪਹਿਲਾਂ ਨਹੀਂ ਸੰਵਿਧਾਨ ਦੇ ਵਿੱਚ ਇਹ ਡੇਟ ਲਾਈਨਾਂ ਦਿੱਤੀਆਂ ਹੋਈਆਂ ਵੀ ਇੰਨੇ ਸਮੇਂ 'ਚ ਕਰਨਗੇ, ਇੰਨੀਆਂ ਬੇਸ਼ਰਮੀਆਂ ਕਿਸੇ ਨੇ ਸ਼ਾਇਦ ਕੀਤੀਆਂ ਵੀ ਨਾ ਹੋਣ, ਤੇ ਹੁਣ ਜੇ ਉਹਨੇ ਕਰ ਦਿੱਤਾ ਤਾਂ ਇਹ ਚੰਗਾ ਕੰਮ ਕੀਤਾ ਹੋਇਆ।
ਉਧਰੋਂ ਤਾਮਿਲਨਾਡੂ ਦੇ ਮੁੱਖ ਮੰਤਰੀ ਐਮ.ਕੇ. ਸਟਾਲਿਨ ਨੇ ਇਸ ਰੈਫਰੈਂਸ ਲਈ ਰਾਸ਼ਟਰਪਤੀ ਦਫ਼ਤਰ ਦੀ ਨਿੰਦਿਆ ਕੀਤੀ ਹੈ ਤੇ ਦੂਜਾ, ਦੇਸ਼ ਦੀਆਂ ਸਾਰੀਆਂ ਜਿੰਨੀਆਂ ਗੈਰ ਭਾਜਪਾ ਸਰਕਾਰਾਂ ਨੇ, ਉਹਨਾਂ ਨੂੰ ਕਿਹਾ ਵੀ ਸਾਨੂੰ ਇਹ ਕੇਸ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ ਹੈ ਤੇ ਇਕਜੁੱਟਤਾ ਦਿਖਾਉਣੀ ਚਾਹੀਦੀ ਹੈ, ਨਹੀਂ ਸੂਬਿਆਂ ਦਾ ਤਾਂ ਅਧਿਕਾਰ ਹੀ ਨਹੀਂ ਕੋਈ ਬਚਿਆ। ਤੁਸੀਂ ਜਿੱਡੇ ਮਰਜ਼ੀ ਕਾਨੂੰਨ ਬਣਾ ਲਓ ਆਪਣੇ ਸੂਬੇ ਦੇ ਇਲਾਕੇ ਲਈ, ਪਹਿਲਾਂ ਗਵਰਨਰ ਨੇ ਨਹੀਂ ਕਰਨਾ, ਫਿਰ ਜੇ ਗਵਰਨਰ ਆਪਣਾ ਰੈਫਰੈਂਸ ਰਾਸ਼ਟਰਪਤੀ ਕੋਲ ਭੇਜ ਦੂ, ਉਹਨੇ ਨਹੀਂ ਕਰਨਾ, ਬੈਠੇ ਰਹੋ, 5 ਸਾਲ ਤੁਹਾਡੇ ਇੱਦਾਂ ਹੀ ਲੰਘ ਜਾਣਗੇ। ਫਿਰ ਤੁਹਾਡੀ ਸਰਕਾਰ ਚੁਣਨ ਦਾ ਕੀ ਫਾਇਦਾ? ਕਿੱਥੇ ਗਿਆ ਸਾਡਾ ਫੈਡਰਲ ਢਾਂਚਾ? ਸੋ ਇਸ ਕਰਕੇ ਅਸੀਂ ਵੀ ਸਮਝਦੇ ਹਾਂ ਵੀ ਇਹ ਰੈਫਰੈਂਸ ਵੀ ਗਲਤ ਹੈ, ਪਹਿਲਾ ਫੈਸਲਾ ਠੀਕ ਹੈ ਤੇ ਸੂਬੇ ਦੀਆਂ ਜਿਹੜੇ ਅੱਡ ਅੱਡ ਸੂਬਿਆਂ ਦੀਆਂ ਗੈਰ ਭਾਜਪਾ ਸਰਕਾਰਾਂ ਨੇ, ਇਹਨਾਂ ਨੂੰ ਨਾ ਸਿਰਫ ਕਾਨੂੰਨੀ ਤੌਰ ਤੇ ਬਲਕਿ ਜਿੰਨੇ ਫੈਡਰਲਿਜ਼ਮ ਦੇ ਸਮੁੱਚੇ ਕੰਮ ਨੇ ਉਹਨਾਂ ਦੇ ਉੱਤੇ ਇੱਕ ਮੁੱਠ ਹੋ ਕੇ ਇਕੱਠੇ ਤਾਲਮੇਲ ਵਿੱਚ ਸੰਘਰਸ਼ ਕਰਨ ਦੀ ਲੋੜ ਹੈਗੀ ਹੈ। ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰ ਲਈਏ। ਸਾਡੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਅਬੋਹਰ ਦੇ ਨਾਲ ਲੱਗਦਾ ਇੱਕ ਸੀਡ ਫਾਰਮ ਹੈ। ਇਹ ਸੀਡ ਫਾਰਮ ਦੇ ਵਿੱਚ ਅੰਗਰੇਜ਼ਾਂ ਦੇ ਵੇਲੇ 1936 'ਚ ਲੋਕਾਂ ਨੇ ਉਹਨੂੰ, ਉੱਥੇ ਜੰਗਲ ਬੇਲੇ ਬਹੁਤ ਕੁਛ ਸੀਗਾ, ਉੱਚਾ ਨੀਵਾਂ, ਉਸ ਨੂੰ ਆਬਾਦ ਕਰਨਾ ਸ਼ੁਰੂ ਕੀਤਾ। ਸੰਨ 47 ਆ ਗਿਆ, ਕੁਛ ਲੋਕ ਉੱਜੜ ਕੇ ਚਲੇ ਗਏ, ਕੁਛ ਉੱਥੇ ਬੈਠੇ ਰਹੇ, ਕੁਛ ਹੋਰ ਲੋਕ ਉੱਧਰੋਂ ਉੱਜੜ ਕੇ ਆਏ, ਉਹਨਾਂ ਨੂੰ ਉਹ ਥਾਵਾਂ ਅਲਾਟ ਹੋ ਗਈਆਂ, ਮਿਲ ਗਈਆਂ, ਕਾਗਜ਼ਾਂ ਦੇ ਵਿੱਚ ਚਾਹੇ ਸਰਕਾਰੀ ਹੋਈ ਸੀਗੀਆਂ, ਉਹਨਾਂ ਤੇ ਬਿਠਾ ਦਿੱਤੇ ਗਏ ਉਹ, ਤੇ ਉਹਨਾਂ ਨੇ ਉਹਨੂੰ ਆਬਾਦ ਕੀਤਾ। ਚਾਰ ਪੰਜ ਪੀੜ੍ਹੀਆਂ ਉਹਨਾਂ ਦੀਆਂ ਲੱਗ ਗਈਆਂ ਉਹਨੂੰ ਆਬਾਦ ਕਰਨ ਦੇ ਉੱਤੇ। ਹੁਣ ਚੰਗੀ ਜ਼ਮੀਨ ਹੈ ਉਹ। ਉਹਦੇ ਵਿੱਚ ਕਾਫੀ ਸਾਰੇ ਜਿਹੜੇ ਪਿੰਡ ਆਉਂਦੇ ਹੈ, ਸੀਡ ਫਾਰਮ ਪੱਕਾ ਹੈ, ਸੀਡ ਫਾਰਮ ਕੱਚਾ ਹੈ, ਢਾਣੀ ਕੜਾਕਾ ਸਿੰਘ ਹੈ, ਹੋਰ ਵੀ ਕਈ ਸਾਰੇ ਨੇ। ਤੇ ਉਹਨਾਂ ਦੇ ਉੱਤੇ ਅੱਡ ਅੱਡ ਸਮਿਆਂ ਦੇ ਉੱਤੇ ਅੱਡ ਅੱਡ ਸਰਕਾਰਾਂ ਨੇ ਫੈਸਲੇ ਵੀ ਕਰਨ ਦੀ ਕੋਸ਼ਿਸ਼ ਕੀਤੀ ਵੀ ਇਹਨਾਂ ਆਬਾਦਕਾਰਾਂ ਨੂੰ ਪੱਕੇ ਅਧਿਕਾਰ ਦੇ ਦਈਏ ਇਹਨਾਂ ਜ਼ਮੀਨਾਂ ਦੇ। ਉਹ ਲੜਦੇ ਵੀ ਰਹੇ। ਅੱਡ ਅੱਡ ਸਮੇਂ ਤੇ ਸਰਕਾਰ ਅਧਿਕਾਰ ਖੋਹਣ ਲਈ ਵੀ ਜਾਂਦੀ ਰਹੀ ਤੇ ਉਹ ਲੜਦੇ ਰਹੇ, ਤੇ ਅਧਿਕਾਰ ਦੇਣ ਦੇ ਲਈ ਵੀ ਫਾਈਲਾਂ ਚੱਲਦੀਆਂ ਰਹੀਆਂ, ਕਿਸੇ ਨਾ ਕਿਸੇ ਆ ਕੇ ਅਖੀਰ ਤੇ ਅੜਿੱਕੇ ਕੋਈ ਪੈਂਦੇ ਰਹੇ। ਯਾਨੀ ਅਸੂਲੀ ਤੌਰ ਤੇ ਅੱਡ ਅੱਡ ਸਮੇਂ ਦੀਆਂ ਸਰਕਾਰਾਂ ਇਹ ਮੰਨੀਆਂ ਹੋਈਆਂ ਸੀ ਵੀ ਇਹ ਆਬਾਦਕਾਰਾਂ ਨੇ ਇਹਨੂੰ ਆਬਾਦ ਕੀਤਾ ਹੈ ਤੇ ਇਹ ਇਹਦੇ ਮਾਲਕ ਨੇ ਤੇ ਇਹਨਾਂ ਨੂੰ ਮਾਲਕੀ ਹੱਕ ਦੇਣਾ ਇੱਕ ਕਾਗਜ਼ੀ ਕਾਰਵਾਈ ਹੈ, ਬਾਕੀ ਹੋਰ ਕੋਈ ਗੱਲ ਨਹੀਂ। ਹਰ ਤਰ੍ਹਾਂ ਨਾਲ ਉਹ ਮਾਲਕ ਨੇ। ਉਹਨਾਂ ਨੇ ਟਿਊਬਵੈੱਲ ਲਵਾਏ ਹੋਏ ਹੈ, ਕਨੈਕਸ਼ਨ ਨੇ ਉਹਨਾਂ ਦੇ ਨਾਂ, ਉਹਨਾਂ ਨੇ ਘਰ ਪਾਏ ਹੋਏ ਹੈ, ਬਾਕੀ ਗੱਲਾਂ ਨੇ। ਕਈਆਂ ਕੋਲ ਤਾਂ ਥੋੜ੍ਹੇ ਥੋੜ੍ਹੇ ਸਿਰਫ ਪਲਾਟ ਹੀ ਹੈ ਘਰ ਜੋਗਾ, ਕਈਆਂ ਕੋਲ ਕੋਈ ਕਿੱਲਾ 2 ਕਿੱਲੇ ਜ਼ਮੀਨ ਹੈ, ਕਈਆਂ ਕੋਲ 4 ਕਿੱਲੇ ਜ਼ਮੀਨ ਹੈ, ਥੋੜ੍ਹੀ ਥੋੜ੍ਹੀ ਜ਼ਮੀਨ ਹੈ ਉਹ। ਤਕਰੀਬਨ 2500 ਏਕੜ ਜ਼ਮੀਨ ਹੈ, 25,000 ਦੀ ਆਬਾਦੀ ਹੈ ਜਿਹੜੀ ਇਹ ਨੌ ਪੰਚਾਇਤਾਂ ਇਸ ਦੇ ਨਾਲ ਸੰਬੰਧਿਤ ਨੇ। ਸੋ ਉਹਦੇ ਤੇ ਪਹਿਲਾਂ ਸਰਕਾਰ ਨੇ ਉਹਨਾਂ ਤੋਂ, ਜਿਹੜੀ ਉੱਥੋਂ ਦੀ ਇੱਕ ਹਾਈਵੇ ਲੰਘ ਰਿਹਾ ਹੈ, ਉਸ ਹਾਈਵੇ ਦੇ ਵਿੱਚ ਜਿਹੜੀ ਜ਼ਮੀਨ ਆ ਰਹੀ ਹੈ, ਬਾਕੀ ਥਾਵਾਂ ਤੇ ਜੋ ਰੇਟ ਮਿਲਦਾ ਉਹ ਕਿਸਾਨ ਦੇ ਖਾਤੇ 'ਚ ਜਾਂਦਾ ਹੈ।
ਪਰ ਕਿਉਂਕਿ ਇਹ ਜ਼ਮੀਨ ਕਾਗਜ਼ਾਂ ਦੇ ਵਿੱਚ ਉਹਨਾਂ ਆਬਾਦਕਾਰਾਂ ਦੇ ਨਾਂ ਨਹੀਂ, ਇਹ ਸਰਕਾਰ ਨੇ ਆਪਣੇ ਖਾਤੇ 'ਚ ਪਾ ਲਿਆ। ਉਹ ਕਹਿੰਦੇ ਵੀ ਸਾਡਾ ਉਜਾੜਾ ਹੋ ਰਿਹਾ ਹੈ, ਸਾਨੂੰ ਮੁਆਵਜ਼ਾ ਤੇ ਉਜਾੜਾ ਭੱਤਾ ਦਿੱਤਾ ਜਾਵੇ। ਨਾ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾ ਰਿਹਾ, ਨਾ ਉਜਾੜਾ ਭੱਤਾ ਦਿੱਤਾ ਜਾ ਰਿਹਾ, ਉਹਨਾਂ ਨੂੰ ਉਜਾੜ ਰਿਹਾ। ਜਦੋਂ ਵਿਰੋਧ ਕਰਦੇ ਚੱਕ ਕੇ ਅੰਦਰ ਦੇ ਦਿੰਦੇ ਆ। ਕੱਲ੍ਹ ਕੋਈ ਤਕਰੀਬਨ 100-150 ਬੰਦਾ ਫੜ ਕੇ ਅੰਦਰ ਦੇ ਦਿੱਤਾ। ਰਾਤ ਨੂੰ ਵੀ ਉਹ ਸ਼ਾਮ ਦੇ 9 ਵਜੇ ਤੱਕ ਮੇਰੀ ਗੱਲ ਹੋਈ, ਉਹ ਅਜੇ ਥਾਣੇ 'ਚ ਬਿਠਾਏ ਹੋਏ ਸੀਗੇ। ਸੋ ਅਸੀਂ ਇੱਕ ਤਾਂ ਇਹਦੀ ਨਿੰਦਿਆ ਕਰਦੇ ਹਾਂ, ਦੂਜਾ ਸਰਕਾਰ ਨੂੰ ਕਹਿਣਾ ਇਹ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਵੀ ਉਜਾੜਨ ਦੀ ਕੋਸ਼ਿਸ਼ ਕੀਤੀ ਹੈ ਦੇਸ਼ 'ਚ, ਉਹ ਸਰਕਾਰਾਂ ਤੇ ਉਹ ਪਾਰਟੀਆਂ ਉੱਜੜ ਗਈਆਂ, ਕਿਤੇ ਤੁਸੀਂ ਨਾ ਉੱਜੜ ਜਾਓ। ਦੇਖ ਲਿਓ, ਹੁਣ ਆਪਣਾ ਪੜ੍ਹਿਆ ਵਿਚਾਰ ਲਿਓ, ਇਹ ਗੱਲ ਮਾੜੀ ਹੈ ਤੇ ਉਹਨਾਂ ਨੂੰ ਰਿਹਾ ਕਰੋ ਪਹਿਲਾਂ ਤਾਂ, ਦੂਜਾ ਉਹਨਾਂ ਨੂੰ ਪੱਕੇ ਅਧਿਕਾਰ ਦਿਓ ਤੇ ਉਹਨਾਂ ਦਾ ਜੋ ਬਣਦਾ ਮੁਆਵਜ਼ਾ ਉਹ ਦਿੱਤਾ ਜਾਵੇ। ਹਾਂ, ਲਾਸਟ ਗੱਲ ਕਿ ਟ੍ਰੇਡ ਯੂਨੀਅਨਾਂ ਵੱਲੋਂ, ਕੇਂਦਰੀ ਟ੍ਰੇਡ ਯੂਨੀਅਨਾਂ ਵੱਲੋਂ 20 ਮਈ ਨੂੰ ਦੇਸ਼ ਵਿਆਪੀ ਹੜਤਾਲ ਦਾ ਸੱਦਾ ਦਿੱਤਾ ਗਿਆ ਸੀ। ਦੇਸ਼ ਦੇ ਜਿਹੜੇ ਕੁੱਲ ਮਿਲਾ ਕੇ ਹਾਲਾਤ ਹੈ, ਇਹਨਾਂ ਨੂੰ ਦੇਖਦਿਆਂ ਹੋਇਆਂ ਉਹਨਾਂ ਨੇ ਕੱਲ੍ਹ ਫੈਸਲਾ ਕਰਕੇ ਇਹ 9 ਜੁਲਾਈ ਕਰ ਦਿੱਤਾ। ਅਸੀਂ ਸਮਝਦੇ ਹਾਂ ਵੀ ਹੁਣ 9 ਜੁਲਾਈ ਨੂੰ ਭਾਰਤ ਦੇ ਵਿੱਚ ਜਿੰਨੇ ਮਜ਼ਦੂਰ ਸੰਗਠਨ ਨੇ, ਉਹ ਇਸ ਸੱਦੇ ਤੇ ਫੁੱਲ ਚਾੜਨਗੇ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।